ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਕੇਂਦਰ ਅੱਗੇ ਇੱਕ ਸ਼ਰਤ ਰੱਖੀ ਹੈ Punjab ਦੇ ਮੁਤੱਲਕ। ਵੇਖਣ ਵਾਲੀ ਗੱਲ ਹੈ ਕਿ ਕੇਂਦਰ ਸੰਘਰਸ਼ੀ ਕਿਸਾਨਾਂ ਦੀ ਗੱਲ ਮੰਨੇਗਾ। ਆਪਣੇ ਆਪ ਦੇ ਵਿੱਚ ਇੱਕ ਵੱਡੀ ਸ਼ਰਤ ਹੈ। SKM ਗੈਰ ਸਿਆਸੀ ਨੇ ਕਿਹੜੀ ਸ਼ਰਤ 'ਤੇ ਰੱਖੀ ਹੈ, ਕਿਉਂ ਰੱਖੀ ਹੈ ਤੇ ਕੇਂਦਰ ਅੱਗੇ ਸ਼ਰਤ ਕਿਉਂ ਰੱਖਣੀ ਪਈ, ਇਹ ਮਾਮਲਾ ਕੀ ਹੈ? ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਲਈ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, 4 ਮਈ ਨੂੰ ਕੇਂਦਰ ਨੇ ਕਿਸਾਨਾਂ ਨੂੰ ਸੱਦ ਲਿਆ ਹੈ, ਸੰਘਰਸ਼ੀ ਕਿਸਾਨਾਂ ਨੂੰ, ਕਹਿਣ ਦਾ ਭਾਵ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ KMM, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਜਿਨ੍ਹਾਂ ਨੂੰ ਪਿਛਲੇ ਦਿਨੀ Punjab ਸਰਕਾਰ ਦੇ ਇੱਕ ਆਪਰੇਸ਼ਨ ਰਾਹੀਂ ਉਖੇੜ ਦਿੱਤਾ ਗਿਆ। ਅਗਲੀ ਬੈਠਕ ਪਿਛਲੇ ਸਮੇਂ ਤੋਂ ਹੀ ਨਿਰਧਾਰਤ ਸੀ, ਪਿਛਲੀ ਤਰੀਕ ਤੋਂ ਹੀ, ਤੇ ਹੁਣ ਸੱਦਾ ਪੱਤਰ ਆਇਆ, ਪਰ ਇਹਦੇ ਇਵਜ਼ SKM ਗੈਰ ਸਿਆਸੀ ਨੇ ਇੱਕ ਸ਼ਰਤ ਰੱਖੀ ਹੈ ਕੇਂਦਰ ਅੱਗੇ। ਉਹ ਸ਼ਰਤ ਕਿਹੜੀ ਹੈ ਤੇ ਕਿਉਂ ਰੱਖੀ ਹੈ ਤੇ ਕੀ ਲੱਗਦਾ ਹੈ ਕਿ ਕੇਂਦਰ ਉਸ ਸ਼ਰਤ ਤੇ ਮਤਲਬ ਗੱਲ ਸੰਘਰਸ਼ੀ ਕਿਸਾਨਾਂ ਦੀ ਮੰਨੇਗਾ? ਇੱਕ ਸਾਰਾ ਮਾਮਲਾ ਕਿਵੇਂ ਰਹਿ ਸਕਦਾ ਹੈ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਜਦੋਂ 19 ਮਾਰਚ ਨੂੰ SKM ਗੈਰ ਸਿਆਸੀ ਤੇ KMM ਦੀ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਵਜ਼ੀਰਾਂ ਨਾਲ ਮੀਟਿੰਗ ਹੋਈ, ਮੀਟਿੰਗ ਦੇ ਬਾਅਦ ਉਹਨਾਂ ਨੇ ਬਿਆਨ ਦਿੱਤਾ ਵੀ ਸਾਡੀ ਬਹੁਤ ਸੁਖਾਵੇਂ ਪੱਧਰ ਤੇ ਹੋਈ ਹੈ, ਪਰ Punjab ਪੁਲਿਸ ਨੇ ਧੱਕੇ ਦੇ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜੇ ਲੱਗੇ ਹੋਏ ਮੋਰਚੇ ਸੀ ਉਹਨਾਂ ਨੂੰ ਖਦੇੜ ਦਿੱਤਾ ਜ਼ਬਰਦਸਤੀ ਤੇ ਇੰਨੀ ਧੱਕੇਸ਼ਾਹੀ ਕੀਤੀ, ਤੇ ਉਹਦੇ ਬਾਅਦ ਕਿਸਾਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਵਿਆਪਕ ਤੌਰ ਤੇ ਫੈਲਿਆ ਤੇ ਵਿਆਪਕ ਕਿਉਂਕਿ ਉਸ ਦਿਨ ਹੀ 19 ਮਾਰਚ ਨੂੰ ਹੀ 4 ਮਈ ਦੀ ਮੀਟਿੰਗ ਫਿਕਸ ਹੋ ਚੁੱਕੀ ਸੀ।
ਹੂੰ ਹੂੰ
ਪਰੰਤੂ ਹੁਣ ਜਿਸ ਤਰ੍ਹਾਂ ਕਿ ਕਿਸਾਨਾਂ ਨੇ ਆਪਣੀ ਇੱਕ ਕੇਂਦਰ ਸਰਕਾਰ ਦੇ ਅੱਗੇ ਸ਼ਰਤ ਰੱਖ ਦਿੱਤੀ ਹੈ ਤੇ ਚਿੱਠੀ ਲਿਖ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਬਾਰੇ ਸੂਚਿਤ ਕੀਤਾ ਜਾਵੇ ਵੀ ਕੀ ਹੈ ਕਿ ਇਸ ਜਿਹੜੀ ਮੀਟਿੰਗ 4 ਮਈ ਨੂੰ ਹੋਣੀ ਹੈ ਉਹਦੇ ਵਿੱਚ Punjab ਸਰਕਾਰ ਦੇ ਮੰਤਰੀ ਸ਼ਾਮਲ ਨਹੀਂ ਹੋਣਗੇ। ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਉਹਨਾਂ ਨੇ ਕਿਸਾਨਾਂ ਨੇ ਚਿੱਠੀ ਲਿਖੀ ਹੈ, ਕਿਸਾਨ ਜਥੇਬੰਦੀਆਂ ਜਿਹਦੇ ਵਿੱਚ SKM ਗੈਰ ਸਿਆਸੀ ਦੇ ਜਗਜੀਤ ਸਿੰਘ ਡੱਲੇਵਾਲ ਅਤੇ KMM ਦੇ ਪੰਧੇਰ ਸਾਹਿਬ, ਉਹਨਾਂ ਨੇ ਇਹ ਚਿੱਠੀ ਲਿਖੀ ਹੈ।
ਹੂੰ
ਤੇ ਹੁਣ ਇਹ ਬੜੀ ਵੱਡੀ ਇੱਕ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣ ਚੁੱਕੀਆਂ ਨੇ ਦੇਸ਼ ਦੇ ਵਿੱਚ, Punjab ਦੇ ਵਿੱਚ, ਇਹਦੇ ਤੋਂ ਇਹ ਲੱਗਦਾ ਵੀ ਇਹ ਕਾਫੀ ਗੰਭੀਰ ਮਾਮਲਾ ਬਣਦਾ ਜਾ ਰਿਹਾ ਹੈ। ਮਾਮਲਾ ਇਹ ਹੈ ਕਿਉਂਕਿ ਜਿਸ ਤਰ੍ਹਾਂ ਕਿ ਪਹਿਲਗਾਮ ਦਾ ਮਸਲਾ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਮਾਮਲਾ ਗਰਮਾਇਆ ਹੋਇਆ ਹੈ ਤੇ Punjab ਵਿੱਚ ਬਾਰਡਰ ਸਟੇਟ ਹੋਣ ਕਰਕੇ ਇਹਦੇ ਵਿੱਚ ਬਹੁਤ ਵੱਡੀ ਕੇਂਦਰ ਨੂੰ ਵੀ ਜ਼ਰੂਰਤ ਹੈ। ਤੇ ਇਸ ਸੰਬੰਧ ਦੇ ਵਿੱਚ ਕੀ ਹੁਣ ਕੇਂਦਰ ਸਰਕਾਰ ਕਿਸਾਨਾਂ ਦੀ ਇਸ ਮੰਗ ਨੂੰ ਮੰਨ ਕੇ Punjab ਦੀ ਵਜ਼ੀਰਾਂ ਨੂੰ ਬਾਹਰ ਕੱਢ ਸਕਦੀ ਹੈ ਕਿ ਸਿੱਧੇ ਤੌਰ ਤੇ ਆਪਣੇ ਤੌਰ ਤੇ ਗੱਲਬਾਤ ਕਰ ਸਕਦੇ ਹੈ? ਬੇਸ਼ੱਕ ਨਿਰਸੰਦੇਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਪਰੰਤੂ ਕਿਉਂਕਿ Punjab ਸਰਕਾਰ ਪਿਛਲੇ ਸਮੇਂ ਦੇ ਦੌਰਾਨ ਕਿਸਾਨਾਂ ਦੀ ਇਸ ਮਾਮਲੇ ਦੇ ਵਿੱਚ ਵਿਚੋਲਗੀ ਵੀ ਕਰਦੀ ਰਹੀ ਹੈ।
e-Mission Punjabi.